ਧੁੰਦ ਦੇ ਜਮਾਂ ਗੱਫੇ ਹੀ ਦੇ ਰੱਖਿਆ ਰੱਬ ਨੇ, ਬਾਹਲੀ ਜ਼ਿਆਦੇ ਆ। ਟਰੈਕਟਰ ਦੀਆਂ ਲਾਈਟਾਂ 'ਚ ਤਾਂ ਜਮਾਂ ਹੀ ਕੁਝ ਵੀ ਨਹੀਂ ਦਿਖਦਾ ਸੀ ਅੱਗੇ, ਤਾਂ ਬੈਟਰੀ ਲਾ ਕੇ ਆ ਜਮਾਂ ਕੰਨੀ ਕੰਨੀ ਦੇ ਸਹਾਰੇ ਜਾ ਰਹੇ ਆ। ਸੜਕ ਤੇ ਵੀ ਚਿੱਟੀ ਪੱਟੀ ਦੇ ਸਹਾਰੇ ਆਏ ਸੀਗੇ। ਪਿੱਛੇ ਪਾਏ ਨੇ ਬਰਮੇ ਹੋਰੇ, ਪਾਣੀ ਦੀ ਵਾਰੀ ਆ, ਜਾ ਕੇ ਲਾਉਣੇ ਆ ਡਿਊਟੀ। ਸਮਾਂ ਹੋਇਆ ਢਾਈ ਵਜੇ ਦਾ। ਚੱਲ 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 ਚੱਲ, ਬਸ ਰੱਖ ਦੇ। ਤਾਂ ਸਹੀ ਆ। ਚਲੋ, ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਇਆਂ ਨੂੰ, ਨਵੇਂ ਬਲੌਗ ਦੇ ਵਿੱਚ ਸਵਾਗਤ ਆ ਤੁਹਾਡਾ ਸਾਰਿਆਂ ਦਾ। ਤੇ ਸਮਾਂ ਹੋਇਆ ਰਾਤ ਦੇ ਸਵਾ ਤਿੰਨ ਵਜੇ ਦਾ, ਪਾਣੀ ਵੱਢ ਲਿਆ ਗਿਆ ਤੇ ਜਾ ਕੇ ਬਰਮਾ ਚਲਾਉਣੇ ਤੇ ਅਗਲੇ ਦਿਨ ਦੀ ਦਿਨਚਰਿਆ ਸਾਰੀ ਤੁਹਾਨੂੰ ਦਿਖਾਉਣੇ ਆ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ। ਨਵੇਂ ਆਏ ਹੋ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਤੁਹਾਨੂੰ ਦਿਖਾਉਂਦੇ ਰਹਿੰਦੇ ਆ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਦੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਖੈਰ ਧੁੰਦ ਨੇ ਬਾਕੀ ਵੀ ਬਹੁਤ ਜ਼ਿਆਦਾ ਫੱਟੇ ਚੱਕੇ ਹੋਏ ਆ ਤੇ ਜਮਾਂ ਟਰੈਕਟਰ ਦੀਆਂ ਲਾਈਟਾਂ 'ਚ ਕੁਝ ਵੀ ਨਹੀਂ ਦਿਖਦਾ ਸੀ ਆਉਂਦੇ ਹੋਏ। ਤੇ ਕਿੱਧਰ ਮੈਨੂੰ ਲੱਗਦਾ ਮੈਂ ਖਾਲ 'ਚ ਹੀ ਡਿੱਗ ਪਊਂ ਐ ਕਰਦਾ ਕਰਦਾ। ਤੇ ਖੈਰ ਬਾਕੀ ਦਿਨਚਰਿਆ ਅੱਗੇ ਦਿਖਾਉਂਦੇ ਆ ਠਹਿਰ ਕੇ ਤੁਹਾਨੂੰ।
ਇਹਦੇ ਵਿੱਚ ਵੀ ਆ ਰਹੇ ਹਾਂ। ਕਰੀ।
ਬੱਲੇ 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 ਬੱਲੇ। ਤੇ ਹਵਾ ਵਾਲੀ ਵੀ ਅੱਜ ਰੱਬ ਨੇ ਜਮਾਂ ਸ਼ਰਤ ਹੀ ਲਾ ਰੱਖੀ ਆ। ਠੰਡੀ ਤੇਜ਼ ਸ਼ੀਤ ਲਹਿਰ, ਤਿੰਨ ਡਿਗਰੀ ਦਾ ਤਾਪਮਾਨ ਤੇ ਸਮਾਂ ਹੋਇਆ ਇਸ ਵਕਤ ਪੰਜ ਵੱਜ ਕੇ ਪੈਂਤੀ ਮਿੰਟਾਂ ਦਾ। ਚੜ੍ਹਦੇ ਦਿਨ ਦਾ ਖੂਬਸੂਰਤ ਮਾਹੌਲ ਤੇ ਪਾਸਲੇ ਪਿੰਡ ਤੋਂ ਬਾਬਾ ਜੀ ਦੇ ਬੋਲ ਪੈਂਦੇ ਹੋਏ ਕੰਨਾਂ 'ਚ। ਤੇ ਇੱਥੋਂ ਪਾਣੀ ਵੱਢਿਆ ਸੀ ਆਪਾਂ। ਤੇ ਪਿੱਛੇ ਜੇ ਇੱਕ ਬਾਈ ਕਹਿੰਦਾ ਸੀਗਾ ਕਿ ਬਾਈ ਆਵਾਜ਼ ਮਾਰ ਦਿਆ ਕਰੋ ਪਾਣੀ ਵੱਢਣ ਵੇਲੇ, ਤੇ ਵੈਸੇ ਆਵਾਜ਼ ਮਾਰਦੇ ਹੁੰਦੇ ਆਗੇ ਜਿੱਦਣ ਆਹ ਗਵੰਡੀ ਲਾਉਂਦਾ ਹੁੰਦਾ। ਤੇ ਇੱਧਰ ਪਾਣੀ ਆਹ ਸਾਂਖ ਤੋਂ ਵੱਢਦੇ ਹੁੰਦੇ ਕਦੇ ਕਦੇ ਆਪਾਂ, ਇਹਨਾਂ ਇੱਧਰਲੇ ਸਾਂਖ ਵਾਲੇ ਤੇ ਇਹਦੀ ਆਹ ਬਾਈ ਦੀ ਸਾਂਝੀ ਵਾਰੀ ਆ। ਤੇ ਇੱਥੋਂ ਫਿਰ ਪਾਣੀ ਜਾਂਦਾ ਹੁੰਦਾ ਅੱਗੇ ਗਿਆਰਾਂ ਕਿੱਲੇ ਵਾਟ ਦੂਰ, ਤੇ ਉੱਥੋਂ ਆਵਾਜ਼ ਸੁਣਦੀ ਨਹੀਂ, ਕਈ ਵਾਰੀ ਫੋਨ ਤੇ ਰਾਬਤਾ ਕਰ ਲੈਂਦੇ ਆ। ਤੇ ਵੈਸੇ ਉਹਨਾਂ ਨੂੰ ਪਤਾ ਹੀ ਆ ਆਪਾਂ ਵੀ ਇੱਕ ਮਿੰਟ ਲੇਟ ਹੀ ਵੱਢਦੇ ਆ, ਤੇ ਕਦੀ ਆਪਾਂ ਇੱਕ ਅੱਧੇ ਮਿੰਟ ਪਿੱਛੇ ਉਹ ਕਰੇ ਹੀ ਨਹੀਂ ਰੌਲਾ ਗੋਲਾ। ਤੇ ਫਿਲਹਾਲ ਸਮਾਂ ਸੱਤ ਵੱਜ ਕੇ ਵੀਹ ਕੁ ਮਿੰਟਾਂ ਦਾ ਹੋਇਆ ਤੇ ਗੇੜਾ ਸ਼ੇੜਾ ਕੱਢਣ ਆਏ ਸੀ ਇੱਧਰ ਕੱਚਾ ਬੰਨਾ ਗਾ, ਦੋ ਕੁ ਵਾਰੀ ਗੇੜਾ ਮਾਰ ਗਿਆ ਸੀ ਵਿੱਚ ਦੀ। ਤੂੰ ਤਾਂ ਬੰਦੇ ਨੂੰ ਆਪਦੇ ਕੰਮ ਤੇ ਕਈ ਵਾਰੀ ਮਾਣ ਵਾਲੀ ਗੱਲ ਜੀ ਹੁੰਦੀ ਆ ਕਿ ਬਈ ਜਦੋਂ ਆਪਾਂ ਵਧੀਆ ਤਸੱਲੀ ਬਖਸ਼ ਕੰਮ ਕਰਿਆ ਹੋਵੇ ਤਾਂ ਠੀਕ ਰਹਿੰਦਾ, ਫਿਰ ਬੰਨੇ ਹੋਰੇ ਹਲਦੇ ਵੀ ਨਹੀਂ। ਤੇ ਆਪਾਂ ਜੀ ਕਚਲ ਮਚਲ ਜਿਹਾ ਕਰਦੀ ਕਾਹਲ ਜੀ 'ਚ ਫਿਰ ਡਰ ਰਹਿੰਦਾ ਮਨ 'ਚ ਯਾਰ ਵੀ ਬੰਨਾ ਨਹੀਂ ਵਧੀਆ ਲੱਗਿਆ। ਤਸੱਲੀ ਬਖਸ਼ ਕੰਮ ਇੱਕ ਨੰਬਰ ਮਾਹੌਲ ਹੁੰਦਾ। ਤੇ ਵਾਰੀ ਆਪਣੀ ਹੈਗੀ ਅੱਠ ਵੱਜ ਕੇ ਪੰਜ ਕੁ ਮਿੰਟਾਂ ਤੱਕ ਤੇ ਚਾਚਾ ਵੱਢੂ ਪਾਣੀ, ਤੇ ਫਿਰ ਤੁਹਾਨੂੰ ਦੱਸਦੇ ਆ ਕਿੰਨਾ ਕੁ ਪਾਣੀ ਲੱਗਿਆ ਤੇ ਨਾਲੇ ਬਰਮਾ ਦਿਖਾਉਂਦੇ ਆਗੇ ਜਾ ਕੇ। ਅੱਜ ਇੱਕ ਮਾਘ ਐਤਵਾਰ ਦਾ ਦਿਨ ਤੇ ਤਰੀਕ ਵਾਰ ਤੁਹਾਨੂੰ ਪਹਿਲਾਂ ਦੱਸਣਾ ਭੁੱਲ ਗਏ ਸੀਗੇ, ਇੱਕੀ ਜਨਵਰੀ ਸਾਲ ਦੋ ਹਜ਼ਾਰ ਚੌਵੀ।
ਪਾਣੀ ਦੀ ਵਾਰੀ ਵਾਲਾ ਮਾਹੌਲ ਚੱਲੀ ਜਾਂਦਾ। ਕਈ ਦਿਨਾਂ ਤੋਂ ਕਈ ਵੀਰ ਲਗਾਤਾਰ ਕਹਿ ਰਹੇ ਸੀ ਕਿ ਬਈ ਪਾਣੀ ਦੀ ਵਾਰੀ ਤੇ ਵੀਡੀਓ ਬਣਾਓ। ਵੈਸੇ ਜਦੋਂ ਵੀ ਵਾਰੀ ਹੁੰਦੀ ਹੈ ਪਾਣੀ ਦੀ, ਮੈਂ ਵੀਡੀਓ ਬਣਾਉਂਦਾ ਹੀ ਬਣਾਉਣਾਗਾ। ਤੇ ਅੱਜ ਫਿਰ ਆਪਾਂ ਆਪਦਾ ਪ੍ਰੋਗਰਾਮ ਸ਼ੁਰੂ ਕਰ ਲਿਆ ਸੀਗਾ ਘਰੋਂ ਆਉਣ ਵੇਲੇ, ਤੇ ਧੁੰਦ ਰਾਤ ਬਹੁਤ ਜ਼ਿਆਦਾ ਸੀਗੀ। ਹੁਣ ਤਾਂ ਫਿਰ ਵੀ ਥੋੜ੍ਹੀ ਵਾਰ ਤੱਕ ਹਾਂ ਦਿਖਦਾਗਾ, ਹਵਾ ਚੱਲਣ ਨਾਲ ਥੋੜ੍ਹੀ ਜਿਹੀ ਧੁੰਦ ਛੱਟ ਗਈ ਆ। ਤੇ ਹਵਾ ਬਾਕੀ ਬਹੁਤ ਤੇਜ਼ ਹੈਗਾ, ਜਮਾਂ ਵਿੱਚ ਦੀ ਲੰਘਣ ਵਾਲਾ ਕੰਮ ਹੋਇਆ ਪਿਆ ਹਵਾ ਦਾ। ਤੇ ਫਿਲਹਾਲ ਸੱਤ ਵੱਜ ਕੇ ਅਠੱਤੀ ਕੁ ਮਿੰਟ ਦਾ ਟਾਈਮ ਹੋਇਆ, ਵਾਰੀ ਦਾ ਹਜੇ ਆਪਣਾ ਸਮਾਂ ਪਿਆ ਗਾ। ਰੱਬ ਭਲਾ ਕਰੇ ਪੌਣੇ ਕੁ ਪੰਜ ਕਿੱਲੇ ਲੱਗ ਜਾਣਗੇ ਪੰਜ ਘੰਟਿਆਂ 'ਚ। ਤੇ ਬਰਮਾ ਚੱਕ ਕੇ ਆਪਣਾ ਇੱਧਰਲੇ ਪਾਸੇ ਲਾ ਲਿਆ ਸੀਗਾ ਉੱਥੋਂ। ਪਹਿਲਾਂ ਇੱਧਰ ਲਾਏ ਸੀਗੇ, ਆਹ ਤਿੰਨ ਕੁ ਕਿੱਲਿਆਂ ਵਾਂਗੂ ਇੱਧਰ ਲੱਗ ਗਿਆ ਸੀਗਾ, ਤੇ ਹੁਣ ਇੱਧਰਲਾ ਮਾਹੌਲ ਤੇ ਉੱਧਰ ਇੱਥੋਂ ਤੋਂ ਡੇਕ ਤੱਕ ਲੱਗੀ ਜਾਂਦਾ ਗਾ। ਉੱਧਰ ਮਨਪ੍ਰੀਤ ਮਾਰੀ ਜਾਂਦਾ ਗੇੜਾ, ਸਿਰੇ ਵਾਲਾ ਕਿਆਰਾ ਥੋੜ੍ਹਾ ਜਿਹਾ ਰਹਿ ਗਿਆ ਸੀ ਮੱਥਾ ਜਿਹਾ, ਹੁਣ ਇੱਧਰਲੇ ਸਿਰੇ ਤੇ ਵੜਤਾ, ਤਾਂ ਕਰਕੇ ਪਾਣੀ ਥੋੜ੍ਹਾ ਜਿਹਾ ਉੱਤਰ ਗਿਆ। ਤੇ ਸਾਹਮਣੇ ਲੱਗੇ ਹੋਏ ਬਰਮੇ ਦਾ ਆਹ ਨਜ਼ਾਰਾ ਤੁਹਾਨੂੰ ਦਿਖਾਉਂਦੇ ਆਂਗੇ, ਖੂਬਸੂਰਤ। ਤੇ ਇਹ ਸਾਡਾ ਹੈਗਾ ਕ੍ਰੋਸ ਵਾਲਾ ਬਰਮਾ। ਜਦੋਂ ਵੀ ਪਾਣੀ ਦੀ ਵਾਰੀ ਹੁੰਦੀ ਆ, ਹਰੇਕ ਵਾਰੀ ਵੇਲੇ ਆਪਾਂ ਦੱਸਦੇ ਹੀ ਹੁੰਦੇ ਆ ਇਹਦੇ ਬਾਰੇ, ਜਾਂ ਫਿਰ ਕੋਈ ਨਾ ਕੋਈ ਵੀਰ ਕਮੈਂਟ ਕਰਕੇ ਪੁੱਛ ਲੈਂਦਾ ਬਈ ਤੇ ਆਹ ਸਿਸਟਮ ਨਹੀਂ ਦੱਸਿਆ। ਤੇ ਅਸਲ 'ਚ ਇਹ ਹੈਗਾ ਤਾਂ ਦੇਸੀ ਜਿਹਾ ਜੁਗਾੜ ਹੀ ਹੈਗਾ। ਇਹਦੇ 'ਚ ਪੱਖਾ ਲੱਗਿਆ ਹੋਇਆ ਜਿਹੜਾ ਆਪਾਂ ਖੁੱਲ੍ਹਾ ਪਾਣੀ ਚੱਕਣ ਵਾਸਤੇ ਵਧੀਆ ਨਜ਼ਾਰੇਦਾਰ ਮਾਹੌਲ ਆ। ਪਹਿਲਾਂ ਇੱਧਰਲੇ ਪਾਸੇ ਲਾਇਆ ਹੋਇਆ ਸੀਗਾ ਇੱਥੇ ਬਰਮਾ, ਫਿਰ ਇੱਧਰ ਲਾ ਲਿਆ। ਲਿਫਟ ਚੱਕੋ, ਦੂਜੇ ਪਾਸੇ ਧਰੋ, ਚਲਾਓ ਤੇ ਪਾਣੀ ਲਾਓ। ਇਕੱਲਾ ਬੰਦਾ ਆ ਕੇ ਲਾ ਜਾਂਦਾ ਵਾਰੀ ਇਹਦਾ, ਇਹੋ ਜਿਹਾ ਨਜ਼ਾਰਾ ਹੈਗਾ। ਤੇ ਕ੍ਰੋਸ ਵਾਲਾ ਗਾ, ਚੜ੍ਹਦੇ ਦੋ ਹਜ਼ਾਰ ਵੀਹ ਚ ਲਿਆ ਸੀ ਆਪਾਂ ਇਹ ਚੌਵੀ ਹਜ਼ਾਰ ਦਾ, ਪਿੰਡ ਫੱਗੂ, ਇਹ ਸਰਸਾ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਉਦੋਂ ਚੌਵੀ ਹਜ਼ਾਰ ਦਾ ਲਿਆ ਸੀ। ਵੀਰ ਕਈ ਵਾਰੀ ਰੇਟ ਵੀ ਪੁੱਛ ਲੈਂਦੇ ਆ, ਤੇ ਆਹ ਨੰਬਰ ਉੱਤੇ ਲਿਖ ਦਿੰਨੇ ਆ ਆਪਾਂ ਮਿਸਤਰੀ ਦਾ, ਤੇ ਇਸ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹਦਾ ਹੁਣ ਦਾ ਰੇਟ ਪੁੱਛ ਸਕਦੇ ਹੋ। ਅੱਠ ਇੰਚੀ ਇਹਦੀ ਆਹ ਪਾਈਪ ਆ, ਮੂੰਹ ਆ, ਤੇ ਉਹ ਮੂਹਰੇ ਰਬੜ ਦੀ ਆਪਣੀ ਪਲਾਸਟਿਕ ਦੀ ਪਾਈਪ ਲਾ ਕੇ ਐਕਸਟੈਂਡ ਕਰ ਲੈਂਦੇ ਹੁੰਦੇ ਇਹਨੂੰ, ਤੇ ਤਾਂ ਕਿ ਬਾਹਲਾ ਨਾਲ ਵਿੱਚ ਘਸੋੜ ਕੇ ਨਹੀਂ ਲਾਉਣਾ ਪੈਂਦਾ, ਫਿਰ ਇੱਧਰੋਂ ਵੱਟ ਵੀ ਨਹੀਂ ਖੁਰਦੀ ਆਪਣੀ, ਤੇ ਠੀਕ ਰਹਿੰਦਾ ਮਾਹੌਲ। ਤੇ ਅੱਜ ਆਪਣਾ ਸੋਨਾਲੀਕਾ ਲੈ ਜਾਂਦਾ ਗੱਗੂ ਵਾਲਾ ਟਰੈਕਟਰ, ਉੱਥੇ ਪੱਕੇ ਹੀ ਤਰਾਈ ਤੇ ਫਿਕਸ ਕਰ ਰੱਖਿਆ, ਗੱਗੂ ਫਿਰ ਲਪਾਈ ਕਰੀ ਜਾਂਦਾ ਗਾ। ਤੇ ਸਿਰ ਤੇ ਲਈ ਰਾਤ ਟੋਪੀ, ਟੋਪੀ ਦੇ ਉੱਤੋਂ ਦੀ ਹੁੱਡੀ, ਹੁੱਡੀ ਦੇ ਉੱਤੋਂ ਦੀ ਬੰਨ੍ਹ ਲਿਆ ਸੀ ਪਰਨਾ, ਤੇ ਫਿਰ ਠੰਡ ਸੀ। ਤੇ ਇੱਧਰ ਆਹ ਮਾਹੌਲ ਬਣਾ ਲਿਆ ਸੀਗਾ ਓਟਾ ਹਵਾ ਤੋਂ। ਹਵਾ ਬਹੁਤ ਜ਼ਿਆਦਾ ਚੱਲਦੀ ਸੀ, ਕਿਆਰਾ ਵੱਢ ਕੇ ਪੰਜ ਸੱਤ ਮਿੰਟ ਬੈਠ ਜਾਂਦੇ ਸੀਗੇ, ਧੂਈ ਦਾ ਨਜ਼ਾਰਾ ਲੈ ਲਈਦਾ ਸੀਗਾ ਉਹਦਾ। ਤੇ ਬਾਕੀ ਚਾਚਾ ਪਹੁੰਚਣ ਵਾਲਾ, ਦੋ ਗੱਲਾਂ ਤੁਹਾਨੂੰ ਚਾਚੇ ਦੀਆਂ ਸੁਣਾ ਦਿਆਂਗੇ। ਤੂੰ ਕਿੱਧਰ ਭਾਈ ਅੱਗ 'ਚ ਵੜਨ ਨੂੰ ਤਿਆਰ ਹੋਈ ਬੈਠੀ ਆ, ਪਿੱਛੇ ਰਹਿ।
ਸਰਪੰਚ ਸਾਹਿਬ।
ਵਾਹ ਚਾਚਾ ਜੀ, ਕੀ ਹਾਲ ਆ?
ਓਏ ਓਏ ਜੀ ਆਏ। ਹਾਂ, ਬਹੁਤ ਗਿਆ ਜੀ, ਬਹੁਤ ਗਿਆ।
ਸੋਨੂੰ ਡਿੱਕੀ ਜਾਂਦਾ ਸੀਗਾ।
ਹਾਂ ਹਾਂ, ਕਿੰਨਾ ਲਾ
ਹੋਰ ਮੈਂ ਕਿਹਾ ਚਾਚਾ ਆਉਂਦਾ, ਮੈਂ ਕਿਹਾ ਗੱਲਬਾਤ ਕਰਦੇ ਆ ਚਾਚੇ ਨਾਲ।
ਕਰੋ ਜੀ ਕਰੋ।
ਬਾਰੀ ਕੱਲ ਲਾ ਕੇ ਮੈਂ ਹੁਣੇ ਤੂੰ ਕੱਲ ਪਾਣੀ ਲਾ ਤਾ ਗਿਆ।
ਹੈਂ, ਉਹ ਪਤਾ ਹੀ ਨਾ ਗਿਆ, ਉਹਦਾ ਗੋਪੀ ਵਾਲੀ ਹੋਈ ਆ।
ਚਾਚਾ ਚਾਚਾ ਬਈ ਕੱਲ ਹੀ ਉੱਥੇ ਪਾਣੀ ਕੱ- ਵੱਢਣ ਗਿਆ ਖੜਾ, ਜਿੱਥੋਂ ਆਪਾਂ ਵੱਢ ਕੇ ਲਿਆਏ ਆਂਗੇ, ਤੇ ਉੱਥੇ ਆਪਣਾ ਹੈਪੀ ਫਿਰਦਾ ਸੀ। ਮਨਪ੍ਰੀਤ ਕਹਿੰਦਾ, ਤੇ ਹੈਪੀ ਕਹਿੰਦਾ ਕਿਵੇਂ ਚਾਚਾ ਕਹੀ ਚੱਕੀ ਫਿਰਦਾ? ਕਹਿੰਦਾ ਪਾਣੀ ਵੱਢਣ ਆਇਆ। ਕਹਿੰਦਾ ਪਾਣੀ ਤਾਂ ਆਪਣਾ ਹਜੇ ਚੌਵੀ ਘੰਟਿਆਂ ਬਾਅਦ ਆ। ਮੈਂ ਵੀ ਪਰਸੋਂ ਅ, ਪਰਸੋਂ ਬਣਾਈ ਜਾਂਦਾ ਸੀਗਾ ਆਪਦੇ ਮਨ 'ਚ, ਕਈ ਵਾਰ ਭੁਲੇਖਾ ਹੀ ਲੱਗ ਜਾਂਦਾ, ਹਰਾ ਵੱਢਣ ਆਏ ਸੀ ਤੋਂ।
ਮੈਂ ਮੇਰੇ ਫੇਰ ਵੀ ਨਹੀਂ ਖਿਆਲ ਚ ਮੈਂ ਕਿਹਾ ਇੱਧਰ।
ਹੂੰ
ਹਾਂ, ਸੱਚ ਕੱਲ ਆਉਣੀ, ਮੈਂ ਕਿਹਾ ਵੀਰਵਾਰ ਨੂੰ ਵਾਰੀ ਅੜੀ ਚਾਲੀ ਲਾ ਕੇ ਗਏ ਇੱਥੇ।
ਮੋਟਰਸਾਈਕਲ ਤੇ ਇਧਰ ਕੀ ਮੋਟਰਸਾਈਕਲ ਤੇ।
ਹੈਂ, ਕੱਲ ਮੋਟਰਸਾਈਕਲ ਤੇ ਸੀ, ਕੱਲ ਆਇਆ ਸੀ।
ਅੱਛਾ, ਕਿਵੇਂ ਦੇਖਿਆ ਮਾਘੀ ਮੇਲਾ, ਵਧੀਆ ਰਿਹਾ?
ਬਹੁਤ ਵਧੀਆ ਮੇਲ
ਅੱਛਾ, ਵਧੀਆ ਨਜ਼ਾਰਾ ਆਇਆ?
ਯਾਰ।
ਕੋਈ ਜਾਨਵਰ ਤਾਂ ਨਹੀਂ ਲਏ?
ਨਾ, ਕੁਛ ਨਹੀਂ ਲੈ।
ਠੀਕ ਹੈ। ਤੇ ਭਾਈ ਚਾਚੇ ਹੋਰੇ ਸਾਡੇ ਉਹ ਡਾਕਟਰ ਨੇ ਹੈਗੇ, ਤੇ ਵੱਡੇ ਵੱਡੇ ਡਾਕਟਰ ਜਿਨ੍ਹਾਂ ਨੇ ਫੇਲ ਕਰਤੇ। ਤੇ ਪਹਿਲਾਂ ਪਿਛਲੀ ਵਾਰੀ ਲਾਈ ਸੀ, ਉਦੋਂ ਹੀ ਗੱਲ ਕਰੀ ਸੀਗੀ। ਤੇ ਜਦੋਂ ਚਾਚੇ ਨੂੰ ਮੈਂ ਕਿਹਾ ਸੀ ਖਜੂਰਾਂ ਖਾ, ਚਾਚਾ ਕਹਿੰਦਾ ਜਾੜ ਦੁਖਦੀ ਹੁੰਦੀ ਸੀ। ਮੈਂ ਬਈ ਮੈਂ ਡਾਕਟਰਾਂ ਕੋਲੇ ਗਿਆ ਤੇ ਇਲਾਜ ਨਹੀਂ ਹੋਇਆ। ਕਹਿੰਦਾ ਮੈਂ ਪੱਕਾ ਇਲਾਜ ਕਰਤਾ। ਮੈਂ ਕਿਵੇਂ? ਤੇ ਚਾਚਾ ਕਹਿੰਦਾ ਜਾੜ ਚ ਐਮਸੀਲ ਭਰਤੀ ਤੇ ਮੁੜ ਕੇ ਅੱਜ ਦੁਖਦੀ ਆ ਜੜ, ਹਨਾ? ਠੀਕ ਆ, ਹੁਣ ਸਹੀ ਆ ਨਾ?
ਹੂੰ, ਜਮਾਂ ਸਹੀ ਹੈ ਜੀ।
ਅਖਰੋਟ ਚੱਬੀ ਆ ਭਾਵੇਂ, ਹਨਾ, ਮਿੱਠਾ ਖਾ ਭਾਵੇਂ।
ਉਹ ਤੂੰ ਖਾਈ ਆ, ਵਿੱਚ ਨਹੀਂ ਪੈਂਦਾ ਤੇ ਵਿੱਚ ਪਏ ਤਾਂ ਹਾਂ
ਹਾਂ, ਤੱਤਾ ਠੰਡਾ ਲੱਗਣੋਂ ਹਟ ਗਿਆ। ਠੀਕ ਹੈ। ਜਾੜ ਦਾ ਕਹਿੰਦਾ ਮੂੰਹ ਬੰਦ ਕਰਤਾ ਉਹਦੇ ਵਿੱਚ ਖੋੜ ਚ, ਹੁਣ ਸਿਸਟਮ ਜਦੋਂ ਪੈਣੋਂ ਹਟ ਜਾਂਦਾ ਫਿਰ ਆਪੇ ਉਹ ਕੀੜਾ ਤੰਗ ਨਹੀਂ ਕਰਦਾ।
ਉਹ ਵਿੱਚ ਭਰਨੀ ਚਾਹੀਦੀ ਕਾਸੇ ਨੇ ਭਰ ਦੇਗੇ ਨਹੀਂ।
ਹਾਂ, ਡਾਕਟਰ ਵੀ ਭਰਦੇ ਹੁੰਦੇ ਕੋਈ ਮਾਲ ਪੱਤਾ ਦਾ ਹਨਾ।
ਹਾਂ, ਸਮਾਨ ਹੀ ਭਰਦੇ ਨੇ ਉਹਦੇ ਵਿੱਚ।
ਠੀਕ ਹੈ। ਕਾਹਨੂੰ ਖੇਚਲਾ ਕਰੀ ਫਿਰ ਉਦੇ ਵਾਲੀ ਗੱਲ ਚਾਚਾ।
ਮੈਂ ਉਹ ਮੈਨੂੰ ਮੋ- ਮੈਨੂੰ ਮੋਟੂ ਨੇ ਦੱਸਿਆ, ਕੈਲੇ ਵਾਲੇ ਨੇ।
ਹਾਂ, ਕੀ ਕਹਿੰਦਾ?
ਉਹ ਕਹਿੰਦਾ ਐਮਸੀ ਭਰ ਦੇ ਇਹਦੇ ਵਿੱਚ ਕਹਿੰਦਾ।
ਹਾਂ, ਵਧੀਆ ਰਹੇਗਾ।
ਮੈਂ ਕਿਹਾ ਠੀਕ ਆ, ਭਰ ਦਿੰਦੇ ਆ। ਮੈਂ ਅਸੀਂ ਐਮਸੀ ਭਰਤੀ ਨਾ, ਦੂਜੀ ਵਾਰ ਭਰ ਲਈ ਹੁਣ।
ਇੱਕ ਵਾਰੀ ਭਰੀ ਹੋਈ ਆ? ਇੱਕ ਵਾਰੀ ਭਰੀ ਸੀ, ਦੋ ਵਾਰੀ ਭਰ ਲਈ?
ਹਾਂ, ਪਹਿਲਾਂ ਵਾਲੀ ਨਿਕਲ ਗਈ।
ਪਹਿਲਾਂ ਨਿਕਲ ਗਈ ਸੀ। ਠੀਕ ਹੈ। ਹੁਣ ਕਿੰਨਾ ਚਿਰ ਹੋ ਗਿਆ?
ਹੋ ਗਿਆ ਉਹ ਹੁਣ ਸਾਲ ਮੂੰਹ
ਠੀਕ ਹੈ, ਚੱਕੋ ਹੀ ਸਾਲ ਹੋ ਗਿਆ।
ਸਾਲ ਪਹਿਲਾਂ
ਜਾੜ ਦਾ ਦੇਸੀ ਨੁਕਸਾ ਚਾਚੇ ਨੇ ਦੱਸਤਾ, ਤੇ ਜਾੜ ਚ ਐਮਸੀਲ ਭਰ ਦੋ ਬਸ, ਕਹਿੰਦਾ ਮੁੜ ਕੇ ਨਹੀਂ ਜਾੜ ਦੁਖਦੀ। ਤੇ ਇਧਰੋਂ ਚੱਕ ਲਿਆ ਹੈ।
ਲਾ ਗਿਆ।
ਹਾਂ, ਇੱਧਰ ਆਹ ਲੱਗਣ ਵਾਲੀ ਸੀ, ਲੱਗ ਗਿਆ ਹੋਊਗਾ। ਹੈ
ਮੈਂ ਤਾਂ ਆਖੀ ਨਹੀਂ ਹਜੇ
ਖੜਾਉਣ ਨੂੰ ਨਹੀਂ ਆਖਿਆ ਸੀ।
ਮੈਂ ਪਾਣੀ ਨਹੀਂ ਖੜਾਉਂਦਾ ਫਿਰ।
ਚੱਕ ਤੈਨੂੰ ਤਾਂ ਪੰਦਰਾਂ ਮਿੰਟ ਪਾਣੀ ਦੇਤਾ ਕਿ ਨਹੀਂ?
ਮੈਂ ਤਾਂ ਕਿਵੇਂ
ਰੋਕ ਲਾ, ਧੋ ਦਿਆਂਗੇ। ਆ ਨਜ਼ਾਰਾ ਬਈ ਇਹਦਾ ਕਹਿੰਦੀ ਚਾਚਾ ਕਰੋਸ ਵਾਲੇ ਵਾਰ ਮੈਂ ਤਾਂ ਹੈ ਤਾਂ ਮੈਂ ਕਿਹਾ ਨਜ਼ਾਰਾ।
ਹੈਂ ਯਾਰ ਆ ਜੀ ਦਸ ਮਿੰਟ ਦੇ ਤੈਨੂੰ ਉਹ ਹੋਰ ਲਾ ਲਾ ਦਸ ਮਿੰਟ।
ਤੇ ਤਾਈਓ ਸੀ ਕੱਲਾ ਬੰਦਾ ਆ ਕੇ ਵੀ ਲਾ ਜਾਂਦੇ ਆ। ਚਾਚਾ ਕਹਿੰਦਾ ਹੋਰ ਲਾ ਲਾ, ਲਾਉਣਾ ਤਾਂ ਕਹਿੰਦਾ ਤੂੰ ਪਾਣੀ
ਉਹ ਆਇਆ ਕਈ ਮੈਂ ਤਾਂ ਅੱਖ ਹੀ ਨਹੀਂ ਦੇਖੀ ਨਹੀਂ ਬਣਾ ਕੱਢਤਾ ਕੇ ਬਣਾ ਕੱਢਤਾ।
ਹੈ। ਹੋਰ ਆ ਗੱਟਾ ਜਿਹਾ ਲਾਇਆ ਹੋਇਆ ਸੀਗਾ, ਬਸ ਇਹ ਕੱਢਤਾ।
ਬੰਨਾ ਤਾਂ ਲਾਈ।
ਕੱਢ ਦਿੰਨੇ ਕੱਢ ਦਿੰਨੇ ਆ। ਓ ਬੱਲੇ, ਕਹਾ ਲਿਆਣਾ ਕਹਾ ਹੈਂ?
ਕੱਲ ਪਾਲਾ ਜੀ ਸੀ ਜਮਾ ਹੀ ਹੋਈ ਨਾ ਤੇਲ ਸੀ।
ਕੱਲ ਫਰਕ ਸੀਗਾ, ਅੱਜ ਤਾਂ ਹਵਾ ਬਾਹਲੀ ਸੀ ਰਾਤ ਦੀ ਆ, ਧੁੰਦ ਘਟ ਗਈ ਤਾਈਓ ਚਾਚਾ।
ਅੱਜ ਅੱਜ ਤੇਲ ਵੀ ਹੈਗੀ ਹੈ, ਹਵਾ ਵੀ ਹੈਗੀ ਹੈ। ਰਾਤ ਦੀ ਹਵਾ ਬੋਲੀ ਜਾਂਦੀ ਹਨੇਰੀ ਚ।
ਠੀਕ ਆ। ਤੇ ਚਾਚਾ ਕਹਿੰਦਾ ਕਹਾ ਲਿਆਣਾ, ਕਹੇ ਤੋਂ ਗੱਲ ਯਾਦ ਆ ਗਈ।
ਹਾਂ
ਬਹੁਤੇ ਵੀਰ ਫਿਰ ਕਹਿੰਦੇ ਹੁੰਦੇ ਆ ਬਾਈ ਕਹੇ ਬਾਰੇ ਵੀ ਦੱਸੀ, ਦੁਬਾਰੇ ਫੇਰ ਕਹਿ ਰਿਹਾ ਸੀ ਇੱਕ ਬਾਈ ਬਾਰੀ ਬਾਰੀ ਕਹੀ ਜਾਂਦਾ ਗਾ। ਤੇ ਲੈ ਬਾਈ ਤੈਨੂੰ ਅੱਜ ਪਾਣੀ ਦੀ ਵਾਰੀ ਵੀ ਦਿਖਾਤੀ ਤੇ ਸਾਡੇ ਚਾਚੇ ਦੀ ਗੱਲਬਾਤ ਵੀ ਸੁਣਾਤੀ ਤੇ ਕਹੇ ਦੀ ਗੱਲ ਦੱਸ ਦਿੰਨੇ ਆ ਬਾਈ।
ਨਾ ਨਾ ਪਰਸੋਂ ਜੀਰੀ ਜੀਰੀ ਹੋਈ ਗੱਲ ਆ ਪਰਸੋਂ ਜੀਰੀ।
ਤੇ ਕਹਾ ਭਾਈ ਇਹਨੂੰ ਕਹਾ ਅਸੀਂ ਤਾਂ ਕਹਿੰਦੇ ਆ ਇਹ ਵੱਡਾ ਤੇ ਛੋਟੇ ਮੂੰਹ ਵਾਲੀ ਜਿਹੜੀ ਉਹ ਹੁੰਦੀ ਹੈ ਕਹੀ ਕਹਿੰਦੇ ਆ। ਪਹਿਲਾਂ ਵੀ ਆਪਾਂ ਦੋ ਵਾਰੀ ਗੱਲ ਇਹ ਕਰ ਹਟੇ, ਦੁਬਾਰੇ ਕਰ ਦਿੰਨੇ ਅੱਜ। ਤੇ ਬਾਰਾਂ ਇੰਚ ਦੀ ਐਸ ਲੋਟ ਲੰਬਾਈ ਆ ਤੇ ਦਸ ਇੰਚ ਚੜਾਈ ਆ। ਤੇ ਜਿਹੜਾ ਕਹਾ ਸਾਡਾ ਪਿੰਡ ਫੱਤਾ ਮਾਲੋਕਾ ਜ਼ਿਲ੍ਹਾ ਮਾਨਸਾ ਤੋਂ ਬਣਿਆ ਹੋਇਆਗਾ। ਤੇ ਠੀਕ ਆ ਬਈ, ਆਪਣੇ ਆਪਣੇ ਏਰੀਏ 'ਚ ਕਈ ਥਾਂ ਅਲੱਗ-ਅਲੱਗ ਹਰੇਕ ਕਿਸੇ ਨਾ ਕਿਸੇ ਬੰਦੇ ਦੀ ਮਿਸਤਰੀ ਦੀ ਚੜ੍ਹਾਈ ਹੁੰਦੀ ਹੈਗੀ। ਤੇ ਠੀਕ ਆ ਕੰਮ ਮਾਹੌਲ ਆ। ਤੇ ਜਿਵੇਂ ਪਹਿਲਾਂ ਗੱਲ ਕਰੀ ਸੀ ਕਿ ਆਂਦਰਾਂ ਇਕੱਠੀਆਂ ਕਰਨ ਵਾਲਾ ਯੰਤਰ ਸਮਝ ਲਓ। ਤੇ ਵਧੀਆ ਪੂਰੇ ਸੁੱਕੀ ਗਾਚੀ ਪੱਟੋ, ਗਿੱਲੀ ਗਾਚੀ ਪੱਟੋ ਕਿ ਨਹੀਂ ਚਾਚਾ?
ਹਾਂ, ਕਿਸਾ- ਤੇ ਕਿਸਾਨਾਂ ਦੀਆਂ ਜੜ ਉਹ ਆਂਦਰਾਂ ਇਕੱਠੀਆਂ ਹੀ ਰਹਿਣਗੀਆਂ।
ਤੇ ਵਧੀਆ ਸੋਹਣਾ ਕੰਮ ਦਿੰਦਾ ਭਾਈ। ਚਾਚਾ ਕਹਿੰਦਾ ਕਿਸਾਨਾਂ ਦੇ ਆਂਦਰਾਂ ਭਾਈ ਇਕੱਠੀਆਂ ਹੀ ਰਹਿਣਗੀਆਂ।
ਹਾਂ, ਇਹਦੀਆਂ ਨਹੀਂ ਸਿੱਧੀਆਂ ਹੁੰਦੀਆਂ।
ਤੇ ਬਾਕੀ ਠੀਕ ਆ ਚਾਚਾ, ਮਾੜਾ ਜਿਹਾ ਜ਼ੋਰ ਵਧੀਆ ਲੱਗ ਜਾਂਦਾ ਇਹਨੇ ਨਾਲ, ਗਰਮੈਸ਼ ਚ ਰਹਿੰਦਾ ਸਰੀਰ ਹਨਾ।
ਹੂੰ, ਨਹੀਂ ਪਤਾ ਲੱਗਦਾ, ਪਹਿਲਾਂ ਵੀ ਆ ਜਾਂਦੇ ਆ ਕਿ ਨਹੀਂ।
ਹਾਂ ਚੈੱਕ ਪਾਣੀ ਲਾ ਕੇ ਗਿੱਲੇ ਗਿੱਲੇ ਨੱਕੇ ਵੀ ਮਾਰਤੇ। ਤੇ ਜਦੋਂ ਵੀ ਪਾਣੀ ਲਾ ਕੇ ਜਾਂਦੇ ਆ ਅਸੀਂ ਮੁੱਢ ਤੋਂ ਇਹ ਸੁਭਾਅ ਬਣਾਇਆ ਹੋਇਆ ਕਿ ਨੱਕੇ ਮਾਰ ਕੇ ਜਾਣੇ, ਬੰਦ ਕਰਕੇ ਜਾਣੇ ਹੈਗੇ। ਤੇ ਜਦੋਂ ਅਗਲੀ ਵਾਰੀ ਪਾਣੀ ਲਾਉਂਦੇ ਆ ਤੇ ਉਦੋਂ ਜਿੱਥੋਂ ਮਰਜ਼ੀ ਨੱਕਾ ਖੋਲ੍ਹ ਲਈਏ। ਤੇ ਦੂਜਾ ਇਹ ਆ ਹੁਣ ਇਹ ਵਧੀਆ ਬੰਦ ਹੋ ਜਾਂਦੇ ਆ ਕਿ ਲੀਕ ਚੀਕ ਨਹੀਂ ਰਹਿੰਦਾ। ਤੇ ਜਦੋਂ ਸੁੱਕੀ ਮਿੱਟੀ ਨਾਲ ਬੰਦ ਕਰਦੇ ਆ ਫਿਰ ਉਦੋਂ ਜਦੋਂ ਪਾਣੀ ਦੁਬਾਰਾ ਛੱਡਣਾ ਹੁੰਦਾ ਅੱਗੇ ਪਿੱਛੇ, ਉਦੋਂ ਫਿਰ ਇਹ ਨੱਕੇ ਖੋਲ੍ਹਣ ਦਾ ਡਰ ਰਹਿੰਦਾ ਗਾ, ਤਾਂ ਨਾਲ ਦੀ ਨਾਲ ਹੀ ਕੰਮ ਨਿਬੜਿਆ ਚੰਗਾ ਹੁੰਦਾ ਗਾ। ਤੇ ਬਾਕੀ ਹੁਣ ਪਾਉਂਦੇ ਆ ਚਾਲੇ ਘਰਾਂ ਨੂੰ। ਸਵਾ ਕੁ ਅੱਠ ਵਜੇ ਦਾ ਟਾਈਮ ਹੋਇਆਗਾ ਤੇ ਪਾਣੀ ਬਾਰਾਂ ਤੇਰਾਂ ਕੁ ਮਿੰਟ ਚਾਚੇ ਨੂੰ ਪਹਿਲਾਂ ਹੀ ਵੜਾਤਾ ਸੀ, ਅੱਗੇ ਛੱਡਤਾ ਸੀ ਕਿਉਂਕਿ ਆਪਣੇ ਆਹ ਲੱਗ ਗਏ ਸੀਗੇ ਪੌਣੇ ਪੰਜ ਕਿੱਲੇ। ਤੇ ਬਸ ਇੰਨਾ ਕੁ ਲਾਲਚ ਕਰਦੇ ਹਾਂ ਅਸੀਂ ਵਾਰੀ ਦਾ ਕਿ ਪੰਜ ਸੱਤ ਮਿੰਟਾਂ ਪਿੱਛੇ ਕਦੇ ਇੱਥੇ ਸਾਡੇ ਕਲੇਸ਼ ਨਹੀਂ ਪਿਆ ਕਦੇ ਕਿਸੇ ਦਾ। ਤੇ ਕੋਈ ਗੁਆਂਢੀ ਪੰਜ ਮਿੰਟ ਵੱਧ ਲਾ ਲਈਏ ਰਹਿੰਦਾ ਹੋਵੇ ਕਿਆਰਾ ਕਿ ਪੰਜ ਸੱਤ ਮਿੰਟ ਅੱਗੇ ਪਹਿਲਾਂ ਲਵਾ ਦਈਏ, ਤਾਂ ਇਹੋ ਜਿਹੀ ਬਸ ਚੱਲਦਾ ਹੀ ਰਹਿੰਦਾ ਕੰਮ। ਤੇ ਉਹ ਲੋਕ ਹੋਰ ਹੁੰਦੇ ਨੇ ਜਿਹੜੇ ਪੰਜ ਚਾਰ ਮਿੰਟਾਂ ਪਿੱਛੇ ਲੜਦੇ ਹੈਗੇ।
ਤੇ ਖੈਰ ਠੀਕ ਆ ਮਾਹੌਲ, ਪਾਣੀ ਲੋਟ ਆ, ਵਧੀਆ ਡੰਗ ਲਾ ਦਿੰਦਾ। ਭਾਖੜਾ ਨਹਿਰ ਦਾ ਪਾਣੀ ਆ। ਆ ਪਿੱਛੇ ਮੋਗਾ ਗਾ। ਖਾਲ ਸਮਾਰਨ ਵਾਲੀ ਵੀਡੀਓ ਚ ਕਈ ਵਾਰੀ ਦਿਖਾਇਆ ਹੋਇਆ ਪਹਿਲਾਂ ਵਾਲੀਆਂ 'ਚ, ਜਿਹੜਾ ਪਿਛਲੀ ਖਾਲ ਸਮਾਰਨ ਵਾਲੀ ਵੀਡੀਓ ਆ ਗਈ ਸਾਂਝਾ, ਉਹਦੇ 'ਚ ਅਸੀਂ ਥੋੜ੍ਹਾ ਜਿਹਾ ਮੋਗੇ ਤੋਰਾਂ ਤੋਂ ਲੱਗੇ ਸੀ ਮਾਰਨ ਉਹਦੇ, ਤੇ ਦੇਖ ਲਿਓ ਜੇ ਕਿਸੇ ਵੀਰ ਨੇ ਨਹੀਂ ਦੇਖੀ ਉਹ। ਤੇ ਅਗਲੀ ਗੱਲਬਾਤ ਬਸ ਲੋਟ ਆ, ਅਗਲੀ ਦਿਨਚਰਿਆ ਜਾਰੀ ਰੱਖਾਂਗੇ। ਬੱਲੇ ਬੱਲੇ, ਚੱਲ ਗਈ ਚਾਚਾ।
ਚਲੋ ਜੀ।
ਉਹ ਕਹਾ ਮੈਂ ਉੱਧਰ ਰੱਖਿਆ ਸੀਗਾ, ਉਹ ਪਹੀ ਤੇ ਪਿਆਗਾ, ਠੀਕ ਹੈ। ਤੇ ਆਹ ਲੈ, ਹਾਂ ਨਾ, ਉਹ ਉੱਥੇ ਸਾਹਮਣੇ ਰੱਖਿਆ, ਉੱਧਰਲਾ ਨੱਕਾ ਬੰਦ ਕਰਕੇ।
ਉਧਰ ਤੇ ਆ ਉਹ ਪਿਆ। ਉਹ ਪਿਆ ਉਹ ਸਾਹਮਣੇ।
ਹਾਂ ਠੀਕ ਹੈ।
ਠੀਕ ਹੈ ਜੀ।
ਆਹ ਤਾਂ ਨਹੀਂ ਰੱਖਣਾ ਯੰਤਰ, ਤੂੰ ਖਲਾ ਵੀਡੀਓ ਵੀਡੀਓ ਬਣਾਉਣੀ ਆ ਤਾਂ ਉਹ ਦੂਜੀ ਵੀ ਲੈ ਜਾ ਚਾਚਾ, ਇੱਥੇ ਵੀ ਧੁਖੀ ਜਾਊਗੀ।
ਨਾ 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 ਨਾ। ਲਓ ਬਈ, ਲੱਕੜ ਲਾ ਜਾਂਦੇ ਆ ਤੁਹਾਡੀ। ਹਾਂ, ਆ ਲੋਈ ਤਾਂ ਨਹੀਂ ਜਾਣੀ, ਲੋਈ ਤਾਂ ਨਹੀਂ ਜਾਣੀ।
ਹੈਂ, ਲੋਈ ਲੈ ਜਾ ਲਿਆਣੀ ਆ ਤਾਂ ਮੈਂ ਤਾਂ ਕਹਿੰਦਾ ਤੂੰ ਗੱਟੇ 'ਚ ਪਾ ਕੇ ਲੈ ਜਾ ਅੱਗ,
ਕੱਟੇ ਜਾ ਬੋਦਾ ਆ ਯਾਰ, ਵਿੱਚ ਡਿੱਗਣਾ ਹੋਵੇ।
ਭਰਾ ਤੇਰੀ ਖੁਸ਼ੀ 'ਚ ਬੰਨ ਲਾ।
ਖਿੱਚੀ ਮੈਂ ਫਿਰ ਚਲੀ ਹੋਈ ਹੈ। ਚੰਗਾ ਜੀ।
ਚੰਗਾ ਫਿਰ ਆਹ ਲੋਈ ਬਣੀ ਨਾ ਝਾਕ। ਠੀਕ ਹੈ। ਜਿਹੜੇ ਸਾਰੇ ਨਾ ਬਹਿੰਦੇ ਨੇ।
ਮੈਂ ਤੇਰਾ ਮੁੰਡਾ
Hello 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 hello, Sat Sri Akal mummy, good morning, ਸਤਿ ਸ੍ਰੀ ਅਕਾਲ।
ਧੰਨਵਾਦ ਤੁਹਾਡੇ ਪਾਲੇ ਚਾਲੇ ਜਿਹੜੇ। ਸਤਿ ਸ੍ਰੀ ਅਕਾਲ ਭਾਈ, ਤੁਹਾਨੂੰ ਵੀ Sat Sri ਅਕਾਲ।
ਹੈਲੋ ਬਿੱਲੇ, ਕਿਵੇਂ ਆ?
ਬਿੱਲਾ ਤਾਂ ਬੈਠਾ ਉਹ ਅਗਾ ਅਗਾ ਮਰੀ ਜਾਂਦਾ।
ਓ ਬਿੱਲੇ
ਤੜਕੇ ਫੇਰ ਢਾਹ ਲਿਆ ਭਾਈ, ਵੱਡੇ ਭੂਸਲੇ ਬਿੱਲੇ ਨੇ ਤੜਕੇ ਫੇਰ ਢਾਹ ਲਿਆ, ਛਾਤਰੇ ਚ ਮਸਾ ਛੜਾਇਆ ਸੋਟੀ ਨਾਲ।
ਇੱਥੇ ਨਿਗਾਸ 'ਚ ਸੌਂਈ ਜਾਂਦਾ ਰਹਿੰਦਾ, ਚੁੱਲ੍ਹੇ 'ਚ ਕਦੇ ਮੁੱਛਾਂ ਮਚਾਊਗਾ ਉਹਦੀਆਂ। ਅੱਛਾ ਕਿ ਮੁੱਛਾਂ ਮਚਣਗੀਆਂ ਕਦੇ ਇਹਦੀਆਂ, ਸੌਣ ਲੱਗ ਜਾਂਦਾ ਚੁੱਲ੍ਹੇ ਮੂਹਰੇ ਬਹਿ ਕੇ।
ਨਹੀਂ ਮੱਚਦੀਆਂ। ਕਿੰਨਾ ਕੁ ਪਾਲਾ ਸੀਗਾ?
ਪਾਲਾ ਦਾ ਠੀਕ ਠੀਕ ਹੀ ਸੀ
ਬਸ ਮੈਂ ਰੋਟੀ ਵੀ ਲੱਗਦੀ ਆ ਤੇ ਰੋਟੀ ਖਾ ਲਓ ਕਿ ਚਾਹ ਪੀਣੀ ਆ?
ਨਾ, ਰੋਟੀ ਖਾਵਾਂਗੇ। ਕਿਵੇਂ ਭਾਣਜਾ ਤੜਕੀ ਜ਼ੋਰ ਲੱਗ ਰਿਹਾ ਤੇਰਾ?
ਥੋੜੀ ਲੈ।
ਇਹ ਜੀ ਆਇਓ ਸਹਿਜ ਜੈਲੋ।
ਕਾਲਾ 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 ਆ ਵਾਲਾ ਆ ਵਾਲਾ ਕਾਲਾ ਆ ਵਾਲਾ ਕਾਲਾ ਆ ਵਾਲਾ।
ਤਾਜ ਕਿਹੜਾ ਮੰਗਦਾ? ਦੱਸ ਤਾਜ, ਤੁਸੀਂ ਕਿਹੜਾ ਲੈਣਾ ਬੇਟੇ? ਤੁਸੀਂ ਕਿਹੜਾ ਰੱਖੋਗੇ? ਹੌਲੀ ਲਿਆਓ ਮੈਂ ਖੋਲਾਂ। ਨਾ ਓਏ ਨਾ ਤਾਜ, ਉਰਾਂ ਕਦੀ ਯਾਰ ਮੈਂ ਖੋਲਾਂ।
ਮੈਂ ਤਾਂ ਆਹ ਕਾਲਾ ਚਾਹੀਦਾ।
ਛੱਡ ਦਿਓ, ਛੱਡ ਦਿਓ, ਛੱਡ ਦਿਓ।
ਆਹ ਕਿਵੇਂ ਬੋਲਦਾ?
ਆ ਫੜਾ ਕੇ ਆ ਸਹਿਜ ਨੂੰ, ਤੂੰ ਉਹ ਰੱਖ ਲਾ। ਤੂੰ ਸਹਿਜ ਨੂੰ ਫੜਾ ਕੇ ਆ, ਲੈ ਤਾਜ, ਆ ਦੋ ਤੇਰੇ ਆ, ਖੇਡ ਲੋ, ਅਬੂ ਨਾਲ ਖੇਡ ਲਾ।
ਹਾਂ, ਲੈ ਲੈ, ਹਾਂ ਹਾਂ। ਆ ਸੀ ਆ ਸੀ।
ਕਿੱਧਰ ਹੈ?
ਸਮਾਂ ਹੋਇਆ ਸੱਤ ਵੱਜ ਕੇ ਦੋ ਮਿੰਟਾਂ ਦਾ ਤੇ ਸਵੇਰੇ ਖੇਤੋਂ ਆ ਕੇ ਦਿਨ 'ਚ ਆਪਣਾ ਪ੍ਰੋਗਰਾਮ ਬਾਹਲਾ ਜਾਰੀ ਨਹੀਂ ਕੀਤਾ, ਦਿਨ 'ਚ ਰੈਸਟ ਫਰਮਾਇਆ ਤੇ ਦੁਪਹਿਰ 'ਚ ਉੱਠ ਕੇ ਆਪਦੇ ਉਹੀ ਕੰਮਕਾਰ ਤੇ ਹੁਣ ਵੇਲਾ ਬਲੌਗ ਦੀ ਸਮਾਪਤੀ ਕਰਨ ਦਾ ਆਇਆ। ਤੇ ਇੰਨਾ ਕੁ ਸੀ ਆਪਣਾ ਅੱਜ ਦਾ ਬਲੌਗ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊ। ਜਾਂਦੇ ਜਾਂਦੇ ਲਾਈਕ ਲਾਜ਼ਮੀ ਕਰ ਦਿਓ ਤੇ ਨਾਲ ਹੀ subscribe ਕਰ ਲਿਓ ਤੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ ਤੇ ਹੋ ਸਕਿਆ ਤਾਂ ਅੱਗੇ ਦੋਸਤਾਂ ਮਿੱਤਰਾਂ ਤੇ ਰਿਸ਼ਤੇਦਾਰਾਂ ਨਾਲ share ਕਰ ਦਿਓ ਤੇ ਨਾਲ ਹੀ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਕਿੱਥੋਂ ਦੇਖ ਰਹੇ ਹੋ ਤੇ ਆਪਣਾ ਨਾਂ ਜ਼ਰੂਰ ਲਿਖੋ ਨਾਲ। ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ, ਜੁੜੇ ਰਹੋ channel ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਨੂੰ, ਸਤਿ ਸ਼੍ਰੀ ਅਕਾਲ ਜੀ।